ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਟਾ ਜੀ, ਇਹਨੂੰ ਆਪਣਾ ਜੰਜ ਘਰ ਆ ਤੇ ਪਹਿਲਾਂ ਇਹ ਬਹੁਤ ਡੂੰਘਾ ਹੁੰਦਾ ਸੀ। ਮੈਂ ਸਰਪੰਚ ਬਣੀ, ਮੈਂ ਮਿੱਟੀ ਮੁੱਟੀ ਪਵਾ ਕੇ ਇੱਥੋਂ ਤੱਕ ਕੀਤਾ। ਉਦੋਂ ਇਹ ਪਹਿਲਾਂ ਤੋਂ ਬਣਿਆ ਹੋਇਆ ਸੀ, ਪਹਿਲਾਂ ਤੋਂ ਬਣਿਆ ਸੀ। ਹੁਣ ਇਹ ਦਸ ਪੰਦਰਾਂ ਸਾਲ ਹੋ ਗਏ ਆ, ਇਹ ਮਤਲਬ ਵਿੱਚ ਡਿੱਗ ਕੇ ਪੈ ਗਿਆ। ਇਹਦੇ ਵੱਲ ਹੁਣ ਕ- ਆਪਣੀ ਪੰਚਾਇਤ ਕੋਈ ਇੰਨਾ ਪੈਸਾ ਤੇ ਹੈ ਨਹੀਂ, ਪੈਲੀ ਵੀ ਹੈ ਨਹੀਂ ਇੰਨੀ, ਕਿੱਲਾ ਖੰਡ ਆ, ਉਹਦਾ ਕੋਈ ਆਉਂਦਾ ਨਹੀਂ ਠੇਕਾ। ਬਾਕੀ ਇਹ ਹੁਣ ਕੋਈ ਸਾਨੂੰ ਕਿਤੇ ਸਹਿਯੋਗ ਮਿਲੇ ਤੇ ਆਪਾਂ ਇਹ ਆਪਾਂ ਬਣਾ ਸਕਦੇ ਹਾਂ। ਤੇ ਕੋਈ ਵੀ ਦਿਨ ਵਿਹਾਰ ਵਾ, ਬੜੇ ਸੰਗਤ ਝਬੱਕੇ ਲੈਂਦੀ ਆ ਵੀ ਇਹ ਕਿੱਥੇ ਕੰਮ ਕਰੀਏ। ਕਿਤੇ ਕੋਈ ਕਿਸੇ ਦਾ ਦਿਨ ਵਿਹਾਰ ਨਹੀਂ ਪੂਰਾ ਹੁੰਦਾ ਵੀ ਕੋਈ ਲੰਗਰ ਪੱਕਣਾ, ਕੋਈ ਕਿਸੇ ਨੂੰ ਛਕਾਉਣਾ, ਕੋਈ ਖਵਾਉਣਾ, ਕੋਈ ਕੋਈ ਫੰਕਸ਼ਨ ਆਉਣਾ, ਮਤਲਬ ਇਹ ਤੇ ਕੁਛ ਨਹੀਂ ਹੁੰਦਾ ਹੈਗਾ। ਤੇ ਬਾਕੀ ਸਾਨੂੰ ਇਹਨਾਂ ਦਾ ਸਰਕਾਰਾਂ ਦਾ ਸਹਿਯੋਗ ਚਾਹੀਦਾ ਆ ਕਿ ਸਾਨੂੰ ਇਹ ਸਹਿਯੋਗ ਦੇਣ ਤੇ ਅਸੀਂ ਆਪਣਾ ਇਹ ਬਣਾ ਸਕਦੇ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਬਾਬਾ ਜੀ ਆਪਣਾ?
ਮੋਹਨ ਸਿੰਘ।
ਹਾਂਜੀ ਮੋਹਨ ਸਿੰਘ ਜੀ, ਇਹ ਪਿੰਡ ਫੱਤੂਚੱਕ ਦੇ ਵਿੱਚ ਕੀ ਸਮੱਸਿਆ ਆ ਰਹੀ ਹੈ ਔਰ ਕੀ ਮੰਗ ਕਰਦੇ ਹੋ ਤੁਸੀਂ ਮਾਨ ਸਰਕਾਰ ਤੋਂ? ਕੀ ਮੇਨ ਪ੍ਰੋਬਲਮ ਆ ਰਹੀ ਹੈ?
ਆਈ ਦਾ ਰਸਤਿਆਂ ਦੀ ਕਰਨ ਦੇ ਆ ਕਾ ਗਲੀਆਂ ਬੰਨਣ ਵਾਲੀਆਂ ਸਾਡੀਆਂ, ਕੋਈ ਆ ਛੱਪੜ ਦਾ ਪਾਣੀ ਆ, ਇੱਕ ਉਧਰ ਛੱਪੜ ਆ ਸਾਡੇ, ਉਹ ਵੀ ਬਹੁਤ ਬੇਹਿਸਾਬ ਇਹ ਖਰਾਬ ਆ।
ਕਿੰਨੇ ਸਾਲਾਂ ਤੋਂ ਇਹ ਚੱਲਦੇ ਆ ਇੱਦਾਂ ਵਾ?
ਆਹ ਤੇ ਚਿਰਾਂ ਤੋਂ ਹੋ ਗਏ, ਦਸ ਪੰਦਰਾਂ ਸਾਲ ਬਣਿਆ ਹੀ ਨਹੀਂ ਤੇ ਰਸਤਾ। ਹਾਂ,
ਇਹਦੇ ਸੰਬੰਧ ਵਿੱਚ ਤੁਸੀਂ ਆਪਣੀ ਮੰਗ ਲੈ ਕੇ ਕਿਸੇ ਨਾਲ ਮੀਟਿੰਗ ਕੀਤੀ ਹੈ?
ਕਈ ਵਾਰੀ ਜੀ, ਬਹੁਤ ਵਾਰੀ।
ਹਾਂਜੀ।
ਪਿੰਡ ਦੇ ਵਿੱਚ ਗਲੀਆਂ, ਉੱਥੇ ਪੰਜ ਛੇ ਵਾਰੀ ਮੈਂ ਗਿਆ, ਸੱਤ ਵਾਰੀ ਰਾਣੇ ਕੋਲ ਗਿਆ, ਕਿਸੇ ਨੇ ਨਹੀਂ ਕੀਤਾ। ਹੁਣ ਆਹ ਛੱਪੜ ਆ ਤੇ ਉਹ ਪੈਲੀ ਵੀ ਬਰਬਾਦ ਹੋ ਗਈ ਇਸੇ ਕਰਕੇ, ਦੋ ਢਾਈ ਕਿੱਲੇ। ਹਾਂ,
ਪੰਚਾਇਤੀ ਪੈਲੀ ਆ, ਸਾਰੇ ਪਾਣੀ ਭਰ ਗਿਆ ਛੱਪੜ ਦਾ।
ਹਾਂ, ਜਿਹੜਾ ਅਸਲ ਛੱਪੜ ਆ ਉਧਰਲੇ ਪਾਸੇ ਆ। ਆਹੋ, ਚਾਹੁੰਦੇ ਤੇ ਇਹੋ ਆ ਜਿੱਦਾਂ ਇੱਟਾਂ ਲੱਗ ਜਾਣ, ਜਿੱਦਾਂ ਕਬਰਾਂ ਨੂੰ ਉਧਰ ਗਲੀ ਪਾ ਗਲੀ ਆ ਉਹ ਪੱਕੀ ਹੁੰਦੀ ਜਾਵੇ ਤੇ ਆ ਪਾਣੀ ਵਾਸਤੇ ਜਿਹੜਾ ਹੈਗਾ ਇਹ ਸਫਾਈ ਸਫੂਈ ਕਰਕੇ ਤੇ ਹੋ ਜਾਵੇ।
ਪੱਕਾ ਰਾਹ ਕੀਤਾ ਜਾਵੇ।
ਠੀਕ ਹੈ। ਹਾਂਜੀ, ਅ, ਕੀ ਨਾਮ ਆਪਣਾ ਜੀ?
ਬੋਵੀ।
ਹਾਂਜੀ, ਇਹ ਕਿਹੜੇ ਪਿੰਡ ਤੋਂ ਰਹਿ- ਕਿਹੜੇ ਪਿੰਡ ਦੇ ਰਹਿਣ ਵਾਲੇ ਆ?
ਫੱਤੂਚੱਕ।
ਹਾਂਜੀ, ਕੀ ਕਹਿਣਾ ਚਾਹੁੰਦੇ ਤੁਸੀਂ ਆਪਣੇ ਪਿੰਡ ਬਾਰੇ?
ਸਰਕਾਰਾਂ ਹਰ ਪੰਜ ਸਾਲ ਬਾਅਦ ਚੇਂਜ ਹੁੰਦੀ ਹੈ। ਸਰਕਾਰ ਕਾਂਗਰਸੀ, ਅਕਾਲੀ ਦੀ ਹਰ ਉਸ ਟਾਈਮ ਵਾਅਦੇ ਕਰਦੀ ਰਹੀ ਕਿ ਅਸੀਂ ਰਸਤਾ ਬਣਵਾ ਦਾਂਗੇ। ਕੋਈ ਵੀ ਸਰਕਾਰ ਸ਼ਮਸ਼ਾਨ ਘਾਟ ਦਾ ਰਸਤਾ ਕੱਚੇ ਨੂੰ ਪੱਕਾ ਰਸਤਾ ਨਹੀਂ ਕਰਵਾ ਸਕੀ। ਬਾਰਿਸ਼ ਆਉਣ ਦੇ ਕਾਰਨ ਪਾਣੀ ਛੱਪੜ ਦਾ ਬਾਹਰ ਆ ਜਾਂਦਾ ਹੈ। ਕਿਸ ਟਾਈਮ ਸ਼ਮਸ਼ਾਨ ਘਾਟ ਦੇ ਰਸਤੇ ਵਿੱਚ ਪਾਣੀ ਆਉਂਦਾ ਹੈ, ਲੰਘਣ ਲਈ ਦਿੱਕਤ ਆ ਰਹੀ ਹੈ, ਕੋਈ ਦੇ ਡਿੱਗ ਕੇ ਸੱਟ ਲੱਗਣ ਦਾ ਕਾਰਨ ਬਣਦਾ ਹੈ। ਹਰ ਸਰਕਾਰ ਪੰਜ ਸਾਲ ਬਾਅਦ ਕਹਿੰਦੀ ਰਹੀ ਰਸਤਾ ਪੱਕਾ ਕਰਵਾਵਾਂਗੇ ਕਰਵਾਵਾਂਗੇ। ਹਲਕਾ ਭੁਲੱਥ ਆਮ ਆਦਮੀ ਪਾਰਟੀ ਨੇ ਵੀ ਵਾਅਦਾ ਕੀਤਾ ਹੈ ਰਸਤਾ ਬਣਵਾਵਾਂਗੇ। ਉਹਨਾਂ ਨੇ ਵੀ ਸਿਮਰਨ ਭਾਈ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ ਰਸਤੇ ਦੀ ਵਰ ਕਿਹਾ ਸੀ ਉਹਨਾਂ ਨੂੰ ਕਿ ਬਣਵਾ ਦਿਓ, ਉਹ ਵੀ ਅਣਗਹਿਲੀ ਕਰਦੇ ਹੋਏ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬਹੁਤ ਵਾਅਦੇ ਕੀਤੇ ਹਨ, ਉਹਨਾਂ ਵਾਅਦੇ ਆਪਣੇ ਨਿਭਾ ਨਹੀਂ ਸਕਦੀ।
ਕਿੰਨੇ ਸਾਲਾਂ ਤੋਂ ਜਿਹੜੀ ਇਹ ਤੁਸੀਂ ਜਿਹੜੀ ਗੱਲ ਕਰ ਰਹੇ, ਕਿੰਨੇ ਸਾਲਾਂ ਤੋਂ ਇਹ ਪ੍ਰੋਬਲਮ ਖੜੀ ਹੋ ਰਹੀ ਤੁਹਾਡੇ ਸਾਹਮਣੇ?
ਇਹ ਪੰਦਰਾਂ ਸਾਲ ਤੋਂ ਕੰਮ ਹੋ ਚੁੱਕੀ ਹੈ ਜੀ।
ਕਿਸੇ ਸਰਕਾਰ ਨੇ ਧਿਆਨ ਨਹੀਂ ਦਿੱਤਾ?
ਕੋਈ ਸਰਕਾਰ ਧਿਆਨ ਨਹੀਂ ਲੈ ਰਹੀ ਜੀ। ਹਰ ਉਸ ਟਾਈਮ ਵੋਟ ਲੈਣ ਵਾਸਤੇ ਆਉਂਦੀ ਹੈ ਵੀ ਸਾਨੂੰ ਵੋਟ ਪਾਓ, ਸਾਡੀ ਸਰਕਾਰ ਨੂੰ ਰਸਤਾ ਬਣਵਾ ਦਿਆਂਗੇ ਜੀ।
ਹਾਂਜੀ।
ਆ ਦੇਖੋ, ਸਾਡਾ ਘਾਹ ਬੂਟੀ ਕਿੰਨਾ ਹੋਇਆ ਵਾ, ਕੋਈ ਗੌਰ ਨਹੀਂ ਕਰ ਰਿਹਾ।
ਹੁਣ ਕੀ ਚਾਹੁੰਦੇ ਕਿ ਤੁਸੀਂ ਸਰਕਾਰ ਤੋਂ ਕੀ?
ਅਸੀਂ ਮਾਨ ਸਰਕਾਰ ਨੂੰ ਇਹ ਅਪੀਲ ਕਰਨੀ ਚਾਹੁੰਦੇ, ਸਾਡੇ ਪਿੰਡ ਦਾ ਸੀਮੈਂਟ ਰਸਤਾ ਪੱਕਾ ਕਰਵਾਇਆ ਜਾਵੇ। ਇੱਕ ਸਾਡੇ ਜੰਜ ਘਰ ਦੀ ਛੱਤ ਡਿੱਗੀ ਆ, ਉਹ ਵੀ ਅਸੀਂ ਸਰਕਾਰ ਦੇ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ ਵੀ ਉਹਦੀ ਗ੍ਰਾਂਟ ਪਾਸ ਕਰਵਾਈ ਜਾਵੇ।
ਇਹਦੇ ਸਬੰਧ ਵਿੱਚ ਤੁਸੀਂ ਕਿਸੇ ਨਾਲ ਗੱਲਬਾਤ ਕੀਤੀ ਹੈ ਜੋ ਤੁਹਾਡੀ ਮੰਗ ਹੈਗੀ ਹੈ?
ਅਸੀਂ ਹਲਕਾ ਭੁਲੱਥ ਸਿਮਰਨ ਭਾਈ ਨੂੰ ਫੋਨ ਲਾਇਆ ਸੀ, ਉਹ ਕਾਲ ਸਾਡੀ ਚੁੱਕ ਨਹੀਂ ਰਹੇ।
ਅੱਛਾ ਜੀ। ਤੁਸੀਂ ਜਾ ਕੇ ਉਹਨਾਂ ਨਾਲ ਮਿਲ ਕੇ ਆਪਣੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਜਾਂ ਆਪਣੇ ਜਿਹੜੇ ਤੁਹਾਡੇ ਸੰਬੰਧਿਤ ਪਿੰਡ ਦੇ ਸਰਪੰਚ ਜਾਂ ਜੋ ਮੋਹਤਬਾਰ ਹੈਗੇ ਉਹਨਾਂ ਨਾਲ ਗੱਲ ਕੀਤੀ ਹੋਵੇ ਇਸ ਸੰਬੰਧ ਵਿੱਚ?
ਸਿਮਰਨ ਨੂੰ ਮਿਲਣਾ ਬਹੁਤ ਔਖਾ ਵੈ, ਚੱਬੇ ਵਾਲੇ ਮਿਲਣਾ ਬਹੁਤ ਆਸਾਨ ਹੈ।